ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਤੋਂ ਦੋ ਤਿੰਨ ਦਿਨ ਕਹਾਣੀ ਨਹੀਂ ਪਈ, ਕਿਉਂਕਿ ਕੁਝ ਦਿਨ ਤਾਂ ਬਾਹਰ ਗਈ ਹੋਈ ਸੀ ਅਤੇ ਕੁਛ ਮੇਰੀ ਸਿਹਤ ਵੀ ਆ ਕੇ ਠੀਕ ਨਹੀਂ ਸੀ, ਇਸ ਕਰਕੇ। ਸੋ ਮੈਂ ਅੱਜ ਤੁਮਾ ਤੁਹਾਡੇ ਸਾਹਮਣੇ ਕਹਾਣੀ ਪੇਸ਼ ਕਰ ਰਹੀ ਹਾਂ। ਸਭ ਬੁਰੇ ਨਹੀਂ ਹੁੰਦੇ, ਕੁਝ ਚੰਗੇ ਲੋਕ ਵੀ ਹੁੰਦੇ ਹਨ, ਪਰ ਜੋ ਕੰਮ ਬੁਰੇ ਕਰਦੇ ਹਨ, ਅਸੀਂ ਉਹਨਾਂ ਨੂੰ ਬੁਰੇ ਲੋਕ ਹੀ ਸਮਝਦੇ ਹਨ। ਪਰ ਕਈ ਕੰਮ ਬੁਰੇ ਕਰਦੇ ਹਨ, ਪਰ ਉਹ ਦਿਲ ਦੇ ਬਹੁਤ ਚੰਗੇ ਹੁੰਦੇ ਹਨ, ਉਹ ਕਿਸੇ ਦਾ ਦੁੱਖ ਨਹੀਂ ਸਹਾਰ ਸਕਦੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਬੁਰੇ ਕੰਮ ਨਹੀਂ ਕਰਨੇ ਚਾਹੀਦੇ ਅਤੇ ਹਮੇਸ਼ਾ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ, ਪਰ ਬੁਰੇ ਕੰਮ ਛੱਡ ਕੇ। ਬੱਸ ਵਿੱਚੋਂ ਉਤਰ ਕੇ ਜੇਬ ਵਿੱਚ ਹੱਥ ਪਾਇਆ, ਜੇਬ ਕੱਟੀ ਗਈ ਸੀ, ਪਰ ਜੇਬ ਵਿੱਚ ਹੈ ਹੀ ਕੀ ਸੀ? ਇੱਕ ਖਤ ਜੋ ਮਾਂ ਨੂੰ ਲਿਖਿਆ ਸੀ। ਪਰ ਇਸ ਵਾਰ ਮਾਂ ਨੂੰ ਪੈਸੇ ਨਹੀਂ ਭੇਜ ਸਕਦਾ ਸੀ, ਕਿਉਂਕਿ ਨੌਕਰੀ ਛੁੱਟ ਗਈ ਸੀ ਅਤੇ ਪਰ ਹੌਸਲਾ ਨਹੀਂ ਪੈ ਰਿਹਾ ਸੀ ਕਿ ਮਾਂ ਨੂੰ ਖਤ ਪੋਸਟ ਕਰ ਸਕਾਂ। ਹੁਣ ਨੱਬੇ ਰੁਪਏ ਵੀ ਜਾ ਚੁੱਕੇ ਸਨ, ਪਰ ਮੇਰੇ ਲਈ ਉਹ ਨੱਬੇ ਰੁਪਏ ਨੌ ਸੌ ਦੇ ਬਰਾਬਰ ਸਨ, ਕਿਉਂਕਿ ਨੌਕਰੀ ਛੁੱਟ ਚੁੱਕੀ ਸੀ ਅਤੇ ਨਵੀਂ ਲੱਭਣ ਵਿੱਚ ਅਜੇ ਵਕਤ ਲੱਗਣਾ ਸੀ। ਪਰ ਕੁਝ ਦਿਨ ਬਾਅਦ ਬੀਤੇ, ਮਾਂ ਦਾ ਖਤ ਆਇਆ। ਮਾਂ ਨੇ ਲਿਖਿਆ ਸੀ, ਬੇਟਾ ਤੂੰ ਕਿੰਨਾ ਚੰਗਾ ਹੈ, ਐਨ ਵਕਤ 'ਤੇ ਮਨੀ ਆਰਡਰ ਭੇਜ ਦਿੰਦਾ ਹੈ ਜਦੋਂ ਕਿ ਮੈਨੂੰ ਉਸ ਦੀ ਲੋੜ ਹੁੰਦੀ ਹੈ। ਤੂੰ ਮੇਰਾ ਕਿੰਨਾ ਫਿਕਰ ਕਰਦਾ ਹੈ। ਮੈਂ ਅਜੇ ਖਤ ਪੜ੍ਹ ਕੇ ਇਸੇ ਉਧੇੜ ਬੁਣ ਵਿੱਚ ਸੀ ਕਿ ਮਾਂ ਨੂੰ ਪੈਸੇ ਕਿਸ ਨੇ ਭੇਜੇ ਹਨ। ਮੈਂ ਇਹ ਉਧੇੜ ਬੁਣ ਵਿੱਚ ਨਾਲ ਆਪਣੀ ਨੌਕਰੀ ਵੀ ਲੱਭਦਾ ਰਿਹਾ। ਪਰ ਕੁਝ ਦਿਨ ਬਾਅਦ ਮੈਨੂੰ ਇੱਕ ਹੋਰ ਖਤ ਮਿਲਿਆ, ਜਿਸ ਦੀਆਂ ਲਾਈਨਾਂ ਅਤੇ ਅੱਖਰ ਵਿੰਗੇ ਟੇਢੇ ਸਨ। ਮੈਂ ਬੁੜੀ ਬੜੀ ਮੁਸ਼ਕਲ ਨਾਲ ਉਹ ਖਤ ਪੜ੍ਹ ਸਕਿਆ।
ਲਿਖਿਆ ਸੀ, ਭਰਾ, ਨੱਬੇ ਰੁਪਏ ਤੇਰੇ ਤੇ ਨੌ ਸੌ ਦਸ ਰੁਪਏ ਮੈਂ ਆਪਣੇ ਕੋਲੋਂ ਪਾ ਕੇ ਤੁਹਾਡੀ ਮਾਂ ਨੂੰ ਮਨੀ ਆਰਡਰ ਭੇਜ ਦਿੱਤਾ ਹੈ। ਫਿਕਰ ਨਾ ਕਰਨਾ, ਕਿਉਂਕਿ ਮਾਂ ਤਾਂ ਸਭ ਦੀ ਮਾਂ ਹੀ ਹੁੰਦੀ ਹੈ। ਤੇਰੀ ਕੀ ਤੇ ਮੇਰੀ ਕੀ, ਭਲਾ ਮਾਂ ਭੁੱਖੀ ਕਿਉਂ ਰਵੇ? ਤੇਰਾ ਵੀਰ ਜੇਬ ਕਤਰਾ। ਹੁਣ ਮੈਂ ਸੋਚ ਰਿਹਾ ਸੀ ਕਿ ਇਸ ਇਨਸਾਨ ਨੂੰ ਚੰਗਾ ਕਹਾਂ ਜਾਂ ਮਾੜਾ ਕਹਾਂ। ਮੇਰਾ ਮਨ ਇਹ ਫੈਸਲਾ ਨਹੀਂ ਕਰ ਪਾ ਰਿਹਾ ਸੀ ਅਤੇ ਮੈਂ ਇਸੇ ਅਧੇੜ ਬੁਣ ਵਿੱਚ ਹੀ ਆਪਣਾ ਸਫ ਨੌਕਰੀ ਲੱਭਣ ਦਾ ਸਫ਼ਰ ਜਾਰੀ ਰੱਖਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਕਰਕੇ ਰਾਏ ਦੱਸਣੀ ਕਿ ਉਹ ਚੋਰ ਚੰਗਾ ਸੀ ਜਾਂ ਬੁਰਾ। ਧੰਨਵਾਦ।